ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਮੰਗਾ ਭਦੌੜ ਜੀ। ਇਹ ਮੇਰੇ ਭਰਾ ਜੱਗਾ ਮਾਨਸਾ, ਮੇਰੇ ਭਰਾ ਨੇ ਕੋਈ ਸਾਡੀ ਇਹ ਨਹੀਂ ਹੈ ਵੀ ਅਸੀਂ ਕਿਸੇ ਗੱਲ ਨਾਲ ਧੱਕੇਬਾਜ਼ੀ ਨਾਲ ਸੌਦਾ ਕਰਦੇ ਹਾਂ, ਇਹ ਤਾਂ ਸਾਡਾ ਪਿਆਰ ਆ। ਇਹ ਜੱਗੇ ਵੀਰ ਨੂੰ ਵੀ ਪਤਾ ਗਾ ਵੀ ਪਿਆਰ ਨਾਲ ਅਸੀਂ ਮਈਆਂ ਵੇਚਦੇ ਹਾਂ ਜੀ। ਜਿਹੜੇ ਤੁਸੀਂ ਗਲਤ ਕਮੈਂਟ ਕਰਦੇ ਹੋ ਸਾਰੇ, ਗਲਤ ਕਮੈਂਟ ਨਾ ਕਰੋ, ਗਾਲਾਂ ਨਾ ਕੱਢੋ, ਤੁਹਾਡੀ ਮਰਜ਼ੀ ਆ। ਜੇ ਤੁਹਾਨੂੰ ਕਿਸੇ ਗੱਲ ਦੀ ਐਂ ਲੱਗਦੀ ਆ ਵੀ ਮੰਗੇ ਨੇ ਗਲਤ ਕਰਿਆ, ਮੈਂ ਹੱਥ ਜੋੜ ਕੇ ਮਾਫੀ ਮੰਗਦਾ। ਮੈਂ ਜੱਗੇ ਵੀਰ ਨਾਲ ਵੀ ਆਪਦੇ ਨਾਲ ਉਹੀ ਗੱਲ ਕਰ ਦਾਂਗਾ, ਮਾਫੀ ਮੰਗਦਾ ਮੈਂ ਹੱਥ ਜੋੜ ਕੇ। ਕਿਸੇ ਗੱਲ ਦਾ ਗਲਤ ਕਮੈਂਟ ਨਾ ਕਰੋ ਵੀਰ, ਗਲਤ ਕਮੈਂਟ ਨਾ ਕਰੋ ਬੈਰੀ, ਤੁਹਾਨੂੰ ਮੈਂ ਸੌਰੀ ਮੰਗਦਾ ਸਾਰਿਆਂ ਤੋਂ।
ਕੋਈ ਦਾੜੀ 'ਚ ਹੱਥ ਨਹੀਂ ਪਾਇਆ ਜੀ ਇਹਨੇ, ਕੋਈ ਹੋਰ ਨਹੀਂ, ਇਹਨੇ ਮੂੰਹ ਤੇ ਹੱਥ ਜ਼ਰੂਰ ਲਾਇਆ ਵੀ ਮੈਂਸ ਦੇ ਦੇ। ਮੈਂ ਮੈਂਸ ਮਹਿੰਗੀ ਸੀ ਮੇਰੀ, ਤਾਂ ਕਰਕੇ ਮੈਂ ਘਸਿਆ ਰਿਹਾ।
ਆਏ ਹਫਤੇ ਇਹਨਾਂ ਦੀਆਂ ਮਈਆਂ ਵੇਚਦੇ ਆ ਜੀ, ਕੋਈ ਇਹੋ ਜਿਹੀ ਗੱਲ ਨਹੀਂ।
ਆਏ ਹਫ਼ਤੇ ਮਈਆਂ ਵੇਚਦਾ ਜੀ ਤੁਹਾਡੀਆਂ।
ਸਰ ਜੀ, ਗਲਤ ਮੈਸੇਜ ਨਾ ਕਰੋ, ਜਿਹੜਾ ਤੁਸੀਂ ਗਲਤ ਕਮੈਂਟ ਕਰਦੇ ਹੋ ਉਹ ਬਹੁਤ ਗਲਤ ਆ। ਮੈਂ ਤਾਂ ਅਨਪੜ੍ਹ ਆ, ਮੈਨੂੰ ਤਾਂ ਪੜ੍ਹਨਾ ਨਹੀਂ ਆਉਂਦਾ। ਜਦੋਂ ਦੂਜਾ ਕਹਿੰਦਾ ਨਾ ਵੀ ਕੋਈ ਗਾਲਾਂ ਕੱਢਦੇ ਆ, ਫਿਰ ਉਹ ਗਲਤ ਹੋ ਜਾਂਦਾ ਵਾ। ਠੀਕ ਆ ਸਰ ਜੀ, ਕੋਈ ਗੱਲ ਹੀ ਨਹੀਂ ਇਹੋ ਜੀ। ਜੱਗਾ ਮੇਰਾ ਭਰਾ ਹੈਗਾ, ਮੇਰੀ ਜਾਨ ਆ। ਕੋਈ ਜੱਗਾ ਗਰੀਬ ਨਹੀਂ, ਜੱਗਾ ਅਮੀਰ ਆ, ਜ਼ਮੀਨ ਜਾਇਦਾਦ ਵਾਲਾ ਗਾ। ਕੋਈ ਇਹ ਨਹੀਂ ਵੀ ਮੈਂ ਇਹਨੂੰ ਧੱਕੇ ਨਾਲ ਕੋਈ ਧੱਕਾ ਮਾਰਤਾ ਨਾ, ਪਿਆਰ ਨਾਲ ਧੱਕਾ ਮਾਰਿਆ। ਜਿਹੜਾ ਵੀ ਕੋਈ ਮਾਰਿਆ ਉਹ ਸਹੀ ਹੋਊਗਾ। ਇਹ ਨਹੀਂ ਹੈ ਵੀ ਮੈਂ ਕਿਸੇ ਗੱਲੋਂ ਇਹਦੇ ਨਾਲ ਧੱਕਾ ਕਰਿਆਗਾ। ਕਿਉਂ ਜੀ ਜੱਗਾ ਜੀ?
ਨਾ ਜੀ, ਤਾਂ ਕੋਈ ਧੱਕਾ ਨਹੀਂ ਇੰਨਾ ਤਾਂ ਉਹ ਚੱਲਦੀ ਰਹਿੰਦਾ ਜੀ।
<laughs> ਠੀਕ ਹੈ ਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।